ਸੁਨੀਲ ਜਾਖੜ ਤੇ ਤਿੱਖਾ ਨਿਸ਼ਾਨਾ ਬੋਲਿਆ ਗਿਆ। ਉਹਨਾਂ ਕਿਹਾ ਕਿ ਭਾਜਪਾ ਦੇ ਵਿੱਚ ਇੱਕ ਅਜਗਰ ਬੈਠਾ ਹੋਇਆ ਹੈ, ਪਹਿਲਾਂ ਸਾਨੂੰ ਡੰਗ ਮਾਰਦਾ ਸੀ, ਹੁਣ ਉਸਨੇ ਅਸੀਂ ਥੋੜਾ ਠੀਕ ਹੋਇਆ ਤਾਂ ਭਾਜਪਾ ਦੇ ਅੰਦਰ ਜਾ ਕੇ ਬਹਿ ਕੇ ਡੰਗ ਮਾਰ ਰਿਹਾ ਹੈ। ਜਾਖੜ ਲੁਧਿਆਣਾ ਤੋਂ ਕਾਗਜ਼ ਭਰਨ, ਮੈਂ ਉਹਨਾਂ ਦੇ ਖਿਲਾਫ ਲੜਾਂਗਾ। ਜਾਖੜ ਜਿੱਥੋਂ ਕਹਿਣਗੇ ਉੱਥੋਂ ਹੀ ਉਹਨਾਂ ਦੇ ਖਿਲਾਫ ਮੈਂ ਲੜਾਂਗਾ।
Ludhiana election, ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਲੁਧਿਆਣਾ 'ਚ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਹੀ ਨਹੀਂ। ਅਸੀਂ ਲੁਧਿਆਣਾ ਦਾ ਚੁਣਾਵ ਇੱਕ ਤਰਫਾ ਚੁਣਾਵ ਜਿੱਤਾਂਗੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ। ਦੂਸਰੀ ਗੱਲ, ਤੇ ਜਿਹੜੇ ਜਾਖੜ ਸਾਹਿਬ ਹੈ ਬੀਜੇਪੀ, ਇਹਨਾਂ ਨੂੰ ਦੁਬਾਰੇ ਸਵਿਟਜ਼ਰਲੈਂਡ ਭੇਜਣ ਦਾ ਕੰਮ ਕਰਾਂਗੇ। ਅਬਲੀ ਤਾਂ ਚਲੇ ਗਏ, ਉਹਨੇ ਨਹੀਂ ਚੜਾ ਦਿਆਂਗੇ। ਜਿਹੜਾ ਕਾਂਗਰਸ ਦੇ ਵਿੱਚ ਰਹਿ ਕੇ ਜਿਸ ਵਿਅਕਤੀ ਨੇ ਕਾਂਗਰਸ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ, ਜਦੋਂ ਕਾਂਗਰਸ ਦਾ ਕੰਪੇਨ ਕਮੇਟੀ ਦਾ ਚੇਅਰਮੈਨ ਹੁੰਦਾ ਸੀ, ਉਸੇ ਤਰ੍ਹਾਂ ਦੀਆਂ ਅੱਜ ਵੀ ਸਾਜ਼ਿਸ਼ਾਂ ਹੈਗੀਆਂ ਨੇ। ਜਿਹੜੇ ਵਿਅਕਤੀ ਆਪਦੀਆਂ ਪਾਰਟੀਆਂ ਨਾਲ ਵਫਾਦਾਰੀ ਨਹੀਂ ਗੇ, ਉਹ ਆਪਣੇ ਆਪ ਨਾਲ ਵੀ ਵਫਾਦਾਰ ਨਹੀਂ। ਪੰਦਰਾਂ ਪਰਸੈਂਟ ਦੇ ਲਗਭਗ ਸਤਾਰਾਂ ਹਜ਼ਾਰ ਵੋਟ ਵੈਸਟ ਹਲਕੇ ਤੋਂ ਬੀਜੇਪੀ ਦੀ ਵਧੀ ਸੀ। ਕਿੰਨੀ ਵਧੀ ਸੀ? ਸਤਾਰਾਂ ਹਜ਼ਾਰ। ਪਾਰਲੀਮੈਂਟ ਦੇ ਵਿੱਚ ਰਾਜੇ ਵੜਿੰਗ ਨੂੰ ਹਾਰ ਮਿਲੀ ਸੀ ਵੈਸਟ ਹਲਕੇ 'ਚ। ਤੇ ਹੁਣ ਮੈਨੂੰ ਲੱਗਦਾ ਕਿ ਬੀਜੇਪੀ ਆਦਰਨੀਆ ਜਾਖੜ ਸਾਹਿਬ ਦੀ ਅਗਵਾਈ 'ਚ ਸੱਤ ਹਜ਼ਾਰ ਵੋਟ ਤੇ ਕੇਵਲ ਬੀਜੇਪੀ ਦਾ ਨਿਪਟਾਰਾ ਕਰ ਦਿਆਂਗੇ ਮੁਕੰਮਲ ਤੌਰ ਤੇ, ਮੁਕੰਮਲ ਤੌਰ ਤੇ। वो पता है कि आपका प्रधान क्या कर रहा है, आपका प्रधान क्या कर रहा है अंदर खाते, आपको पता है बिट्टू जी, जाखड़ साहब का किसको ज्वाइन करा रहा है, नहीं कोई करा रहा है, ये हमारा अपना विषय है। इसमें बिट्टू जी जरा जोर लगाएं, आपको केंद्र मंत्री बना दिया है। अगर सत्रह हजार से आप जीते थे तो बीजेपी को सात हजार वोट रह गया, कहीं आपकी कुर्सी ना हिल जाए। ਜਿਹੜਾ ਮੈਨੂੰ ਨਹੀਂ ਪਤਾ ਉਹ ਕਿਉਂ ਇਹ ਗੱਲ ਕਹਿੰਦਾ ਹੈ ਜਾਂ ਉਹ ਕੀ ਜਾਖੜ ਸਾਹਿਬ ਦੇ ਮਨ ਦੇ ਵਿੱਚ ਉਹ ਕਿਹਦੇ ਬਾਰੇ ਕਹਿ ਰਿਹਾ ਹੈ, ਪਰ ਬੀਜੇਪੀ 'ਚ ਅਜਗਰ ਬੈਠਾ ਹੋਇਆ। ਉਹ ਅਜਗਰ ਜਿਹੜਾ ਵੱਡਾ ਨਾਗ ਹੁੰਦਾ ਸੱਪ, ਆਸਤੀਨ ਦਾ ਸੱਪ ਤਾਂ ਜੇ ਕੱਟ ਲੇ ਤਾਂ ਬਚ ਜਾਂਦਾ ਹੈ, ਇਹਨੇ ਸਾਨੂੰ ਕੱਟਿਆ, ਹਜੇ ਤੱਕ ਦੇਖ ਲਓ ਸਾਢੇ ਤਿੰਨ ਸਾਲ ਦਾ ਸਾਡਾ ਹਾਲ ਕੀ ਹੈ ਇਸੇ ਅਜਗਰ ਨੇ। ਤੇ ਇਹ ਨਾ ਹੋਵੇ ਵੀ ਤੁਹਾਡਾ ਤੁਹਾਨੂੰ ਅੰਦਰ ਖਾਤੇ ਪਤਾ ਹੀ ਨਹੀਂ ਲੱਗੇ, ਸਾਰਿਆਂ ਨੂੰ ਕੱਟ ਕੇ ਕੰਮ ਮੁਕਾ ਦੇ ਤੁਹਾਡਾ। ਸਾਡਾ ਤਾਂ ਅਸੀਂ ਅਸੀਂ ਤਾਂ ਮਸਾਂ ਸੈੱਟ ਹੋ ਰਹੇ ਹਾਂ ਸਾਢੇ ਤਿੰਨ ਸਾਲ।